ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਇੱਕ ਵਾਰ ਫਿਰ ਤੋਂ ਨਵੀਂ ਵੀਡੀਓ ਦੇ ਵਿੱਚ। ਅਗਲੇ ਘੱਟੋ ਘੱਟ 10 ਦਿਨਾਂ ਦੇ ਮੌਸਮ ਅਪਡੇਟ ਲੈ ਕੇ ਹਾਜ਼ਰ ਹਾਂ ਜੀ, ਯਾਨੀ ਕਿ ਜਨਵਰੀ ਦੇ ਅਖੀਰ ਤੱਕ ਮੌਸਮ ਪੰਜਾਬ ਦਾ ਤੇ ਨਾਲ ਲੱਗਦੇ ਖੇਤਰਾਂ ਦਾ ਕਿਵੇਂ ਦਾ ਰਹਿ ਸਕਦਾ, ਇਹ ਅਪਡੇਟ ਤੁਹਾਨੂੰ ਜਿਹੜੀ ਰਿਪੋਰਟ ਹੈ ਉਹ ਮੌਸਮ ਦੀ ਤੁਹਾਡੇ ਨਾਲ ਸਾਂਝੀ ਕਰਾਂਗੇ। ਇਸ ਵੇਲੇ ਦੀਆਂ ਸੈਟਲਾਈਟ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਜੀ। 20 ਜਨਵਰੀ ਦੀ ਰਾਤ ਹੈ, ਆਉਂਦੇ ਆਪਾਂ 10 ਦਿਨਾਂ ਦੀ ਗੱਲ ਕਰਨੀ ਹੈ। ਇਹਨਾਂ 10 ਦਿਨਾਂ ਦੇ ਅੰਤਰਾਲ ਦੇ ਵਿੱਚ ਤਿੰਨ ਚਾਰ ਸਿਸਟਮ ਆ ਰਹੇ ਨੇ। ਇੱਕ ਸਿਸਟਮ ਪਰਸੋਂ ਤੋਂ ਲੱਗਣ ਜਾ ਰਿਹਾ, ਯਾਨੀ ਕਿ 22, 23, 24 ਦੇ ਵਿਚਕਾਰ। ਦੂਜਾ ਸਿਸਟਮ ਬੈਕ ਟੂ ਬੈਕ 25, 26 ਨੂੰ ਆ ਰਿਹਾ। ਤੀਜਾ ਸਿਸਟਮ ਉਸ ਤੋਂ ਬਾਅਦ ਜਿਹੜਾ 28, 29 ਨੂੰ ਆ ਰਿਹਾ। ਚੌਥਾ ਸਿਸਟਮ 31 ਤੇ 1 ਫਰਵਰੀ ਨੂੰ ਆ ਰਿਹਾ ਹੈ। ਸੋ ਇਹਨਾਂ ਚਾਰਾਂ ਸਿਸਟਮਾਂ ਦੇ ਲੱਗਣ ਦੀ ਉਮੀਦ ਹੈ। ਫਿਲਹਾਲ ਜਿਹੜਾ ਪਰਸੋਂ ਤੋਂ ਸਿਸਟਮ ਸ਼ੁਰੂ ਹੋਣ ਜਾ ਰਿਹਾ, ਇਹਦੇ ਵਿੱਚ ਵੀ ਮੀਂਹ ਗੜੇਮਾਰ ਹੋਏਗੀ ਤੇ ਇਸ ਤੋਂ ਇਲਾਵਾ ਜਿਹੜਾ 25, 26 ਨੂੰ ਬੈਕ ਟੂ ਬੈਕ ਇਹ ਸਿਸਟਮ ਹਾਲੇ ਲੰਘੇਗਾ, ਉਸ ਤੋਂ ਬਾਅਦ 24, 36 ਘੰਟਿਆਂ ਤੋਂ ਬਾਅਦ ਫਿਰ ਸਿਸਟਮ ਆ ਰਿਹਾ, ਉਹਦੇ ਵਿੱਚ ਵੀ ਉਹ ਸਿਸਟਮ ਵੀ ਉਹਨੂੰ ਵੀ ਬੂਸਟ ਮਿਲ ਰਿਹਾ, ਉਹ ਵੀ ਸਿਸਟਮ ਅੱਗੇ ਵੱਧ ਰਿਹਾ। ਯਾਨੀ ਕਿ ਜਿਹੜਾ ਸਿਸਟਮ ਪਹਿਲਾਂ ਲੋ ਦਿਖ ਰਿਹਾ ਸੀ, ਉਹ ਹੁਣ ਤਗੜਾ ਹੁੰਦਾ ਜਾ ਰਿਹਾ ਤੇ 25, 26 ਵਾਲਾ ਸਿਸਟਮ ਵੀ ਜਿਹੜਾ ਆ ਜੰਮ ਕੇ ਮੀਂਹ ਵਰਾ ਸਕਦਾ ਇੱਥੇ, ਖਾਸ ਕਰ ਉੱਤਰ ਭਾਰਤ ਦੇ ਵਿੱਚ। ਤੇ ਇਸ ਤੋਂ ਇਲਾਵਾ ਫਿਰ ਜਿਹੜਾ 28, 29 ਵਾਲਾ ਸਿਸਟਮ ਹੈ, ਉਹ ਜਦੋਂ ਇਹ ਦੋਨੇ ਸਿਸਟਮ ਲੰਘਣਗੇ, ਉਹਦੀ ਅਪਡੇਟ ਤੁਹਾਡੇ ਨਾਲ ਸਾਂਝੀ ਕਰਾਂਗੇ। ਫਿਲਹਾਲ ਜੇਕਰ ਆਪਾਂ ਆਉਂਦੇ ਦਿਨਾਂ ਦੀ ਗੱਲ ਕਰਦੇ ਹਾਂ ਜੀ, ਅਗਲੇ 6-7 ਦਿਨਾਂ ਦੇ ਵਿੱਚ ਦੋ ਸਿਸਟਮ ਲੱਗਣੇ ਨੇ। ਇੱਕ ਸਿਸਟਮ ਹੁਣ ਲੱਗਣ ਜਾ ਰਿਹਾ, ਜਿਹਦੀ ਅਪਡੇਟ ਤੁਹਾਨੂੰ ਅਸੀਂ ਪਿਛਲੇ ਦਿਨਾਂ ਤੋਂ ਲਗਾਤਾਰ ਦਿੰਦੇ ਆ ਰਹੇ ਹਾਂ ਕਿ 22 ਤੋਂ ਲੈ ਕੇ 24 ਦੇ ਵਿਚਕਾਰ ਪੰਜਾਬ ਤੇ ਨਾਲ ਲੱਗਦੇ ਖੇਤਰ, ਹਰਿਆਣਾ, ਉੱਤਰੀ ਰਾਜਸਥਾਨ, ਪੱਛਮੀ ਯੂਪੀ, ਪੱਛਮੀ ਰਾਜਸਥਾਨ, ਦੱਖਣੀ ਰਾਜਸਥਾਨ, ਪੂਰਬੀ ਰਾਜਸਥਾਨ, ਕੇਂਦਰੀ ਰਾਜਸਥਾਨ, ਹਰਿਆਣਾ ਦੇ ਲਗਭਗ ਸਾਰੇ ਜ਼ਿਲ੍ਹੇ, ਸਰਸਾ, ਜੀਂਦ, ਭਿਵਾਨੀ, ਰੋਹਤਕ, ਝੱਜਰ, ਕਰਨਾਲ, ਅੰਬਾਲਾ, ਕੁਰੂਕਸ਼ੇਤਰ, ਸੋਨੀਪਤ, ਪਾਣੀਪਤ, ਸਹਾਰਨਪੁਰ, ਯਮੁਨਾਨਗਰ, ਜਗਾਧਰੀ, ਮੁਰਾਦਾਬਾਦ, ਬੁਲੰਦਸ਼ਹਿਰ, ਮੁਜ਼ੱਫਰਨਗਰ, ਯਮੁਨਾਨਗਰ, ਇੱਧਰ ਆ ਜੇ ਆਪਾਂ ਅਯੋਧਿਆ, ਫੈਜ਼ਾਬਾਦ, ਲਖਨਊ, ਕਾਨਪੁਰ, ਇਹਨਾਂ ਸਾਰੇ ਖੇਤਰਾਂ ਦੇ ਵਿੱਚ ਮੀਂਹ ਦੇ ਆਸਾਰ ਹੋਣਗੇ। ਪੰਜਾਬ ਦੀ ਗੱਲ ਕਰੀਏ, ਲਗਭਗ ਸਾਰੇ ਖੇਤਰਾਂ ਦੇ ਵਿੱਚ, ਕਿਉਂਕਿ ਇੱਥੇ ਜ਼ਿਲ੍ਹਾਵਾਰ ਨਾਮ ਲਈਏ ਤਾਂ ਕਾਫੀ ਵੀਡੀਓ ਲੰਮੀ ਹੋ ਜਾਣੀ ਆ। ਤੇ ਜੇਕਰ ਆਪਾਂ ਜ਼ਿਆਦਾ ਮੀਂਹਾਂ ਦੀ ਗੱਲ ਕਰਦੇ ਹਾਂ ਤੇ ਮਾਝਾ ਖੇਤਰ ਵੱਲ ਮੀਂਹ ਥੋੜ੍ਹੇ ਜ਼ਿਆਦਾ ਹੋ ਸਕਦੇ ਨੇ, ਜਿਨ੍ਹਾਂ ਦੇ ਵਿੱਚ ਸ਼੍ਰੀ ਤਰਨਤਾਰਨ ਸਾਹਿਬ, ਅੰਮ੍ਰਿਤਸਰ ਸਾਹਿਬ, ਗੁਰਦਾਸਪੁਰ, ਇਹਨਾਂ ਤਿੰਨਾਂ ਜ਼ਿਲ੍ਹਿਆਂ ਦੇ ਵਿੱਚ ਭਾਰੀ ਮੀਂਹ ਦੇ ਨਾਲ ਕਿਤੇ ਨਾ ਕਿਤੇ ਹਲਕੀ ਗੜੇਮਾਰ ਦੇ ਆਸਾਰ ਹੋਣਗੇ। ਕੇਂਦਰੀ ਮਾਲਵੇ ਦੀ ਗੱਲ ਕਰੀਏ ਜਾਂ ਦੁਆਬਾ ਖੇਤਰ ਦੀ, ਇਹਨਾਂ ਖੇਤਰਾਂ ਦੇ ਵਿੱਚ ਵੀ ਦਰਮਿਆਨੇ ਤੋਂ ਕਿਤੇ ਕਿਤੇ ਤਗੜੇ ਮੀਂਹਾਂ ਦੀ ਜਿਹੜੇ ਛਰਾਟੇ ਲੱਗ ਸਕਦੇ ਨੇ। ਇਸ ਤੋਂ ਬਾਅਦ ਜੀ ਜਿਹੜਾ 25, 26 ਵਾਲਾ ਸਿਸਟਮ ਹੈ, ਉਹਦੇ ਵਿੱਚ ਵੀ ਮਾਝਾ ਦੁਆਬਾ ਖੇਤਰ ਮੁੱਖ ਰਹਿ ਸਕਦੇ ਨੇ। 25 ਤੋਂ ਲੈ ਕੇ 27 ਦੇ ਵਿਚਕਾਰ ਇਹ ਸਿਸਟਮ ਲੱਗੇਗਾ ਤੇ ਇਹਦੇ ਵਿੱਚ ਵੀ ਇਹਨਾਂ ਖੇਤਰਾਂ ਵੱਲ ਭਾਰੀ ਮੀਂਹ ਦੀ ਉਮੀਦ ਕਿਤੇ ਕਿਤੇ ਕੁਛ ਥਾਵਾਂ ਤੇ, ਤੇ ਉਸ ਤੋਂ ਬਾਅਦ ਕਿਤੇ ਕੁਛ ਥਾਵਾਂ ਤੇ ਹਲਕੇ ਦਰਮਿਆਨੇ ਛਰਾਟੇ ਦੀ ਉਮੀਦ ਹੈ। 30 ਤਰੀਕ ਨੂੰ ਜਿਹੜਾ ਸਿਸਟਮ ਆ ਰਿਹਾ, ਉਹਦੀ ਅਪਡੇਟ ਤੁਹਾਨੂੰ ਬਾਅਦ ਵਿੱਚ ਦਿਆਂਗੇ। 30 ਤਰੀਕ ਤੱਕ ਜਿਹੜਾ ਆ ਇਹ ਸਾਰਾ ਜਿਹੜਾ ਸਿਸਟਮ ਲੱਗਣੇ ਆ ਦੋ ਤਿੰਨ, ਤੇ ਇਹ ਜਿਹੜੇ ਸਿਸਟਮ ਨੇ ਉੱਪਰ ਪਹਾੜਾਂ ਦੇ ਵਿੱਚ ਮੁੱਖ ਰਹਿਣ ਦੇ ਆਸਾਰ ਹੋਣਗੇ ਇਹਨਾਂ ਦੇ। ਜਿਹੜੇ ਹਿਮਾਚਲ ਦੇ ਹੇਠਲੇ ਖੇਤਰ ਨੇ, ਸ਼ਿਮਲਾ ਹੋ ਗਿਆ, ਸਿਰਮੌਰ ਹੋ ਗਿਆ, ਜਿਹੜੇ ਇਹਨਾਂ ਖੇਤਰਾਂ ਦੇ ਵਿੱਚ ਡਲਹੌਜ਼ੀ, ਇਹਨਾਂ ਖੇਤਰਾਂ ਵੱਲ ਵੀ ਭਾਰੀ ਬਰਫ਼ਬਾਰੀ ਹੋ ਸਕਦੀ ਆ ਕੁਛ ਥਾਵਾਂ ਤੇ। ਤੇ ਉੱਪਰਲੇ ਪੱਧਰ 'ਤੇ ਤਾਂ ਬਰਫ਼ਬਾਰੀ ਦਾ ਦੌਰ ਲੱਗਣਾ ਹੀ ਲੱਗਣਾ, ਹੇਠਲੇ ਭਾਗਾਂ ਦੇ ਵਿੱਚ ਵੀ ਭਾਰੀ ਮੀਂਹ ਦੇ ਨਾਲ ਕੁਛ ਖੇਤਰਾਂ ਦੇ ਵਿੱਚ ਗੜੇਮਾਰ ਤੇ ਹਲਕੀ ਬਰਫ਼ਬਾਰੀ ਦਾ ਦੌਰ ਇਹਨਾਂ ਖੇਤਰਾਂ ਦੇ ਵਿੱਚ ਵੇਖਣ ਨੂੰ ਮਿਲ ਸਕਦਾ ਹੈ। ਏਅਰ ਕੁਆਲਿਟੀ ਨੂੰ ਇਹਦੇ ਵਿੱਚ ਇਹ ਸਿਸਟਮ ਦਾ ਜਿਹੜਾ ਸਭ ਤੋਂ ਵਧੀਆ ਅਸਰ ਇਹ ਹੋਏਗਾ ਕਿ ਜਿਹੜੀ ਏਅਰ ਕੁਆਲਿਟੀ, ਹਵਾ ਪ੍ਰਦੂਸ਼ਣ ਜਿਹੜਾ 300 ਤੋਂ ਲੈ ਕੇ 400 ਦੇ ਵਿਚਕਾਰ ਅੰਕੜਾ ਚੱਲਦਾ ਪਿਆ, ਇਹਨਾਂ ਵਿੱਚ ਕਾਫੀ ਗਿਰਾਵਟ ਵੇਖੀ ਜਾਵੇਗੀ। ਹਵਾ ਪ੍ਰਦੂਸ਼ਣ ਦੇ ਵਿੱਚ ਵੱਡਾ ਸੁਧਾਰ ਵੇਖਿਆ ਜਾਵੇਗਾ। ਜਿੱਥੇ ਦਿੱਲੀ ਦੀ ਏਅਰ ਕੁਆਲਿਟੀ ਦੀ ਗੱਲ ਕਰਦੇ ਹਾਂ, 400 ਤੋਂ ਤਾਹਾਂ ਜਿਹੜਾ ਜਾ ਰਿਹਾ ਏਅਰ ਕੁਆਲਿਟੀ ਇੰਡੈਕਸ ਦਾ ਲੈਵਲ, ਉਹਦੇ ਵਿੱਚ ਵੱਡੀ ਗਿਰਾਵਟ ਜਿਹੜੀ ਵੇਖਣ ਨੂੰ ਮਿਲੇਗੀ। ਅਤੇ ਪੰਜਾਬ ਦੇ ਵਿੱਚ ਵੀ, ਹਰਿਆਣਾ ਦੇ ਵਿੱਚ ਵੀ, ਜਿੱਥੇ ਹਵਾ ਪ੍ਰਦੂਸ਼ਣ ਨੇ ਤੰਗ ਕੀਤਾ ਹੋਇਆ, ਵੱਡਾ ਸੁਧਾਰ ਇਹ ਸਿਸਟਮ ਲਿਆ ਸਕਦਾ ਹਵਾ ਪ੍ਰਦੂਸ਼ਣ ਦੇ ਵਿੱਚ। ਸੋ ਆਪਾਂ ਅਲਰਟ ਦੀ ਗੱਲ ਕਰਦੇ ਹਾਂ ਜੀ। ਜੇਕਰ ਅਲਰਟ ਆਪਾਂ ਦੇਖੀਏ ਜੋ ਜਾਰੀ ਕੀਤੇ ਨੇ ਭਾਰਤੀ ਮੌਸਮ ਵਿਭਾਗ ਵੱਲੋਂ, ਆਉਂਦੇ ਦਿਨਾਂ ਦੇ ਜਦੋਂ ਅਲਰਟ ਨੇ, ਫਿਲਹਾਲ ਅਗਲੇ 48 ਘੰਟਿਆਂ ਦੇ ਲਈ ਡੈਂਸ ਫੋਗ ਦੇ ਅਲਰਟ ਨੇ, ਯਾਨੀ ਕਿ ਸੰਘਣੀ ਧੁੰਦ ਕੁਝ ਖੇਤਰਾਂ ਦੇ ਵਿੱਚ ਵੇਖਣ ਨੂੰ ਮਿਲ ਸਕਦੀ ਹੈ ਅਗਲੇ 2 ਦਿਨਾਂ ਦੇ ਵਿੱਚ। ਉਸ ਤੋਂ ਬਾਅਦ ਥੰਡਰਸਟਾਰਮ, ਲਾਈਟਨਿੰਗ, ਯਾਨੀ ਕਿ ਗਰਜ ਲਿਸ਼ਕ ਦੇ ਨਾਲ ਮੀਂਹ ਅਤੇ 30-40 ਕਿਲੋਮੀਟਰ ਰਫ਼ਤਾਰ ਦੀਆਂ ਗਸਟੀ ਵਿੰਡਸ, ਯਾਨੀ ਕਿ ਤੇਜ਼ ਹਵਾਵਾਂ ਚੱਲ ਸਕਦੀਆਂ ਨੇ। ਅਤੇ 23 ਤਰੀਕ ਨੂੰ ਜ਼ਿਆਦਾਤਰ ਖੇਤਰਾਂ ਦੇ ਵਿੱਚ ਤਕੜੇ ਮੀਂਹਾਂ ਦੇ ਆਸਾਰ ਹੋਣਗੇ। ਰਡਾਰ ਦੇ ਵਿੱਚ ਵੀ ਇਹ ਸਿਸਟਮ ਸ਼ੋ ਹੋ ਰਿਹਾ ਅਤੇ 23 ਤਰੀਕ ਦਾ ਦਿਨ ਹੈ ਜਿਹੜਾ ਉਹ ਪੰਜਾਬ ਦੇ ਲਈ ਮੁੱਖ ਹੋ ਸਕਦਾ ਇਸ ਸਿਸਟਮ ਦੇ ਵਿੱਚ। ਉਸ ਤੋਂ ਬਾਅਦ ਬੈਕ ਟੂ ਬੈਕ 26 ਤਰੀਕ ਨੂੰ ਆਹ ਦਿਨ ਹੈ ਜਿਹੜਾ 25 ਦਾ, ਇਹਦੇ ਵਿੱਚ ਵੀ ਜਿਹੜੀ ਬੱਦਲਵਾਈ ਆ ਉਹ ਉੱਪਰ ਦੀ ਲੰਘਦੇ ਰਹਿਣੀ ਆ ਪੰਜਾਬ ਦੇ ਵਿੱਚ, ਯਾਨੀ ਕਿ ਧੁੱਪ ਨਹੀਂ ਲੱਗੇਗੀ। ਉਸ ਤੋਂ ਬਾਅਦ 24 ਤੋਂ ਲੰਘਣ ਤੋਂ ਬਾਅਦ 26 ਤਰੀਕ ਨੂੰ ਫਿਰ ਸਿਸਟਮ ਆ ਰਿਹਾ ਅਤੇ 26, 27 ਤਰੀਕ ਨੂੰ ਫਿਰ ਤੋਂ ਮੀਂਹਾਂ ਦੇ ਆਸਾਰ ਬਣਦੇ ਜਾਪ ਰਹੇ ਨੇ। ਅਤੇ ਇਹ ਸਿਸਟਮ ਬਾਰੇ ਵੀ ਆਪਾਂ ਇਹ ਜਦੋਂ ਆਹ 23, 24 ਵਾਲਾ ਲੰਘੇਗਾ ਅਤੇ ਇਹ ਸਿਸਟਮ ਬਾਰੇ ਸਾਰਾ ਕਲੀਅਰ ਹੋ ਜਾਏਗਾ। ਫਿਲਹਾਲ ਉਹ ਸਿਸਟਮ ਵੀ ਤਕੜਾ ਹੀ ਜਿਹੜਾ ਲੱਗਦਾ ਜਾਪ ਰਿਹਾ, ਕੁਛ ਖੇਤਰਾਂ ਦੇ ਵਿੱਚ ਦਰਮਿਆਨੇ, ਕੁਛ ਖੇਤਰਾਂ ਦੇ ਵਿੱਚ ਤਕੜੇ ਮੀਂਹ ਲੱਗਣਗੇ, ਬਹੁਤੇ ਖੇਤਰਾਂ ਦੇ ਵਿੱਚ ਹਲਕੇ ਮੀਂਹ ਲੱਗਣਗੇ। ਅਤੇ ਉਸ ਤੋਂ ਬਾਅਦ ਜਿਹੜਾ 30 ਵਾਲਾ ਸਿਸਟਮ ਹੈ, ਉਹਦੀ ਅਪਡੇਟ ਤੁਹਾਨੂੰ ਆਉਂਦੇ ਦਿਨਾਂ ਦੇ ਵਿੱਚ ਦਿੱਤੀ ਜਾਵੇਗੀ। ਧੰਨਵਾਦ ਸਾਰਿਆਂ ਨੂੰ, ਪਿਆਰ ਭਰੀ ਸਤਿ ਸ਼੍ਰੀ ਅਕਾਲ। ਸੋ ਆਉਂਦੇ ਦਿਨਾਂ ਦੇ ਵਿੱਚ ਏਅਰ ਕੁਆਲਿਟੀ ਦੇ ਵਿੱਚ ਵੱਡਾ ਸੁਧਾਰ ਵੇਖਣ ਨੂੰ ਮਿਲੇਗਾ, ਜਿਹਦੇ ਨਾਲ ਜਿਹੜੀ ਕਿ ਪਿਛਲੇ 3-4 ਮਹੀਨਿਆਂ ਤੋਂ ਹਵਾ ਕੁਆਲਿਟੀ ਇੰਨੀ ਖਰਾਬ ਹੋ ਚੁੱਕੀ ਹੈ ਕਿ ਆਮ ਬੰਦਾ ਵੀ, ਜਿਹੜੇ ਆਪਾਂ ਬਾਹਰ ਫਿਰ ਰਹੇ ਹਾਂ, ਘੱਟੋ ਘੱਟ ਆਪਾਂ ਮੰਨ ਕੇ ਚੱਲੀਏ ਕਿ 8-10 ਸਿਗਰਟਾਂ ਆਪਾਂ ਪੀ ਰਹੇ ਹਾਂ, ਇਸ ਹਿਸਾਬ ਨਾਲ ਆਪਣਾ ਹਵਾ ਪ੍ਰਦੂਸ਼ਣ ਆਮ ਲੋਕਾਂ ਨੂੰ ਪ੍ਰਭਾਵਿਤ ਕਰ ਰਿਹਾ ਸੀ ਅਤੇ ਕਰ ਰਿਹਾ ਹੈ ਇਸ ਵੇਲੇ ਵੀ। ਅਤੇ ਫਿਲਹਾਲ ਇਹਦੇ ਵਿੱਚ ਸੁਧਾਰ ਵੇਖਣ ਨੂੰ ਮਿਲੇਗਾ ਆਉਂਦੇ ਦਿਨਾਂ ਦੇ ਵਿੱਚ ਅਤੇ ਇਹ ਹਵਾ ਪ੍ਰਦੂਸ਼ਣ ਜਿਹੜਾ ਆ ਉਹ ਇੱਕਦਮ ਇਹਦਾ ਲੈਵਲ ਗਿਰੇਗਾ, 100 ਤੋਂ ਥੱਲੇ ਆ ਸਕਦਾ ਜਦੋਂ ਇੱਥੇ ਤਕੜਾ ਮੀਂਹ ਲੱਗੇਗਾ ਉੱਤਰ ਭਾਰਤ ਦੇ ਬਹੁਤੇ ਖੇਤਰਾਂ ਦੇ ਵਿੱਚ। ਫਿਲਹਾਲ ਇਹ ਸੁਧਾਰ ਆਉਣਾ ਜ਼ਰੂਰੀ ਵੀ ਹੈ, ਹਵਾ ਪ੍ਰਦੂਸ਼ਣ ਤੋਂ ਵੱਡੀ ਰਾਹਤ ਵੀ ਮਿਲਣ ਜਾ ਰਹੀ ਹੈ। ਠੰਡ ਤੋਂ ਰਾਹਤ ਕਾਫੀ ਮਿਲੀ ਹੋਈ ਆ, ਦਿਨ ਗਰਮ ਨੇ ਅਤੇ ਇਹ ਗਰਮ ਦਿਨ ਆ ਜਿਹੜੇ ਸਿਸਟਮ ਨੂੰ ਹੋਰ ਬਲ ਦੇਣਗੇ ਅਤੇ ਆਉਂਦੇ ਦਿਨਾਂ ਦੇ ਵਿੱਚ ਸਿਸਟਮ ਲੱਗਣ ਜਾ ਰਹੇ ਨੇ। ਧੰਨਵਾਦ।